ਨਾ ਭਾਈ ਅਮਰਿਤਪਾਲ ਸਿੰਘ ਹਾਂ ਜੀ ਕਿਥੇ ਹੋਇਰਾਂ ਵਾਲੇ ਸਲਤਾਂਵਿੰਡ ਰੌਰ ਮੰਦਰ ਵਾਲੇ ਬਿਆਰ ਦੇ ਰਹਿਣ ਵਾਲੇ ਆਪਾਂ ਭਾਜੀ ਕਹਿੰਦੇ ਉੱਥੇ ਖਾਣ ਪੀਂਦੇ ਹਾਂ ਕਿਹੜੀ ਜਗ੍ਹਾ ਤੇ ਮਾਰਾਏ ਅਲਫਾ ਮੰਦੇ ਸਾਹਮਣੇ ਹਾਂ ਜੀ ਤੇ ਸਾਡੀ ਅੰਦਰ ਨਾ ਕੋਈ ਤਿੰਨ ਜਣੇ ਹੈਗੇ ਹੀ ਕਹਿੰਦੇ ਬਾਹਰ ਦੇ ਹੀ ਇੱਥੋਂ ਦੇ ਨਹੀਂ ਮਤਲਬ ਹਮਾਚਲਪਨ ਹਿਰਾਣੇ ਦੇ ਹੀ ਉਹਨਾਂ ਨਾਲ ਸਾਡੀ ਤੁ ਤੁ ਮੈਮ ਹੋਈ ਬੈਸਾ ਹੁਸਾਈ ਹੱਥੋ ਪਾਈ ਮੜਾ ਮਟੇ ਤੇ ਆਪਾਂ ਬਾਹਰ ਆ ਗਏ ਓ ਐਨਟੀ ਵਖਰੀ ਪਾਰਟੀ ਮਤਲਬ ਠੀਕ ਹੈ ਉਹਨਾਂ ਨੇ ਸਾਡਾ 16 ਸਲਾਪਾ ਹੋ ਗਿਆ ਕਹਿੰਦੇ ਤੁਸੀਂ ਜਾਓ ਆਪਣੀ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਗਈ ਆਪਾਂ ਬਾਹਰ ਆ ਗਏ ਕੋਈ ਹੋਰ ਹੀ ਵਖਰੇ ਅੰਦਰ ਬੈਠੇ ਹੀ ਉਹ ਬਾਹਰ ਆ ਗਏ ਉਹ ਘਟੋ ਘਟ ਬੰਦੇ ਇਕੱਠੇ ਹੋਏ ਤੇ ਮੈਂ ਇਹ ਕਿ ਇਹ ਕਹਿੰਦੇ ਕਹਿੰਦੇ ਉਹ ਤੁਹਾਡੇ ਪਰਾਣੀ ਓਖੇ ਸੋਖੇ ਹੁੰਦੇ ਸੀ ਵੈਸਾ ਵਸਾਈ ਇਹਨਾਂ ਨੇ ਵੈਸਾ ਵਸਾਈ ਹੋ ਲਾ ਪੀ ਇਹਨਾਂ ਨੇ ਠੀਕ ਹੈ ਵੈਸਾ ਵਸਾਈ ਤੇ ਆਪਾਂ ਕੀ ਕੀਤਾ ਆਪਣੇ ਵੱਡਾ ਭਰਾ ਕਹਿੰਦਾ ਕਹਿੰਦਾ ਹੁਣ ਜੋ ਹੋ ਗਿਆ ਨਾ ਹੋ ਗਿਆ ਵਾ ਹੁਣ ਆਪਾਂ ਇੱਥੋਂ ਜਾਈਏ ਹੁਣ ਚਲੀਏ ਆਪਾਂ ਕੀ ਲੈਣਾ ਵਾ ਠੀਕ ਹੈ ਸਾਡੀ ਕਿਹੜਾ ਕਿਹ ਹੈ ਇਹਨਾਂ ਨਾਲ ਲੜਾਈ ਹੀ ਆ ਤੇ ਆਪਾਂ ਉੱਥੋਂ ਆਉਣ ਲੱਗੇ ਆ ਤੇ ਆਉਂਦੇ ਹੀ ਮਗਰੋਂ ਉਹਨਾਂ ਨੇ ਸਾਡੇ ਮਤਲਬ ਵਾਰਦਤ ਕਰਨੀ ਚਾਲੂ ਕਰ ਦਿੱਤੀ ਕਿੰਨੇ ਬੰਦੇ ਸੀ ਜਿਨ੍ਹਾਂ ਬੰਦੀ ਉਹਨਾਂ ਘੜ ਘੜ 20 25 ਬੰਦੇ ਗਏ ਇਸ ਵਾਰ ਪੁਲਿਸ ਨੂੰ ਤੁਹਾਡੇ ਕੋਲ ਕੰਪਲੀਟ ਫਾਈ ਗਈ ਹੈ ਕੰਪਲੀਟ ਹਾਂਜੀ ਮੈਂ ਲਿਖਾ ਕੇ ਆਇਆ ਕੰਪਲੀਟ ਹੈ ਕੋਈ ਹੋਈ ਕੋਈ ਕਾਰਵਾਈ ਪ੍ਰਸ਼ਾਸਨ ਵੱਲ ਕੀਤੀ ਕਿ ਹਾਲੇ ਤੇ ਬਸ ਉਹਨਾਂ ਨੇ ਇਹ ਹੈ ਕਿ ਵੀਡੀਓ ਉੱਥੇ ਬਣਾ ਕੇ ਖੜੀ ਆ ਉਹਨਾਂ ਨੇ ਵੀਡੀਓ ਪੁਲਿਸ ਨੇ ਨੇ ਗਏ ਸਾਡੇ ਨਾਲ ਉਹਨਾਂ ਨਾਲ ਵੀਡੀਓ ਉੱਥੋਂ ਸਾਰੀ ਕੀਤੀ ਆ ਤੇ ਹੁਣ ਜਾ ਗਏ ਵੇਖੋ ਕੀ ਮੰਗ ਕੇ ਕਰਦੇ ਹੋ ਭਾਜੀ ਮੰਗ ਭਾਈ ਆਪਾਂ ਜੋ ਵੀ ਆ ਸਾਡੀ ਮੰਗ ਪੂ ਭਾਈ ਮੇਰਾ ਨਾਮ ਜੱਜਵੀਰ ਸਿੰਘ ਵਾ ਕਿੱਥੋਂ ਦੇ ਰਹਿਣ ਵਾਲੇ ਵੀਰ ਜੀ ਆਪਾਂ ਸੁਲਤਾਨ ਰੋਡ ਮੰਦਰ ਵਾਲੇ ਵੀ ਆ ਰਹੇ ਹਾਂ ਜੀ ਕੀ ਗੱਲ ਹੈ ਜੀ ਭਾਈ ਕੱਲ ਆ ਦੋ ਭਰਾ ਮੇਰੇ ਬੇਟੇ ਹੀ ਉੱਥੇ ਕਲਫਵਾਨੇ ਸਾਹਮਣੇ ਖਾਨ ਪੀਂਦੇ ਸੀ ਤੇ ਉੱਥੇ ਮੈਨੂੰ ਫੋਨ ਆਇਆ ਵੀ ਦਦਾ ਲੜਾਈ ਹੋਈ ਆ ਤੇ ਛੇਤੀ ਆਓ ਵੀ ਤੇ ਮੈਂ ਕਿਹਾ ਚੱਲ ਮੈਂ ਆਉਣਾ ਤੇ ਮੈਂ ਜਦੋਂ ਉੱਥੇ ਗਿਆ ਵਾ ਤੇ ਮੈਂ ਦੋ ਪਾਰਟੀਆਂ ਲੜਨੀਆਂ ਸੀ ਤੇ ਮੈਂ ਸਮਝਾਇਆ ਵੀ ਮੈਂ ਹਾਂ ਲੜਨਾ ਨਹੀਂ ਆਪਾਂ ਚਲੋ ਉਹਨਾਂ ਨੇ ਖਾਦੀ ਪੀਤੀ ਆ ਆਪਾਂ ਘਰੇ ਚਲੀ ਆਪੋ ਆਪਣੇ ਆਪਾਂ ਜਰੂਰੀ ਇੱਥੇ ਲੜਨਾ ਤੇ ਮੈਂ ਭਾਈ ਉਹਨਾਂ 15-20 ਜਣੇ ਹੈਗੇ ਹੀ ਉਹ ਤੇ ਮੈਂ ਕਿਹਾ ਅਸੀਂ ਘਾਟਾ ਫੜਾ ਕਰਾਉਣਾ ਆਪਾਂ ਚਲੀਏ ਇੱਥੋਂ ਤੇ ਮੈਂ ਇਹਨਾਂ ਨੂੰ ਗੱਡੀ ਦੇ ਗਏ ਨਾ ਆਪਣੀ ਚਾਰ-ਪੰਜ ਜਣੇ ਮੈਂ ਇਹਨਾਂ ਨੂੰ ਗੱਡੀ ਦੇ ਦੇ ਗਏ ਤੇ ਮੈਂ ਤੁਸੀ ਚੱਲ ਜਿਓ ਤੇ ਮੈਂ ਆਉਣਾ ਤੇ ਇਹ ਗੱਡੀ ਦੇ ਚੱਲ ਗਏ ਆ ਤੇ ਮਗਰੋਂ ਮੈਂ ਇਹਦੇ ਦੋਵੇਂ ਜਣੇ ਮੋਟਰਸਾਈਕਲ ਤੇ ਬੈਠੇ ਆਉਣੇ ਆ ਤੇ αਲਫਾ ਵਾਲੇ ਸਿਲਮਿਆਲੇ ਸਾਹਮਣੇ ਜਿਹੜੀ ਗਲੀ ਨਹੀਂ ਗਈ ਵੀ ਹੋਲੀ ਗਲੀ ਨੂੰ ਹੀ ਮੋਟਰਸਾਈਕਲ ਪਾਇਆ ਤੇ ਪਿੱਛੋਂ ਨਾ ਮੁੰਡੇ ਆਉਂਦੇ ਆ ਵਾਹ ਭਾਈ ਤੇ ਮੈਂ ਨੂੰ ਕਿਹਾ ਮੈਂ ਪ੍ਰਿੰਸ ਮਗਰੋਂ ਮੁੰਡੇ ਆਉਂਦੇ ਮੋਟਰਸਾਈਕਲ ਜਲਦੀ ਭਜਾ ਉਹ ਅੰਦਰ ਵੜ ਕੇ ਭਾਈ ਅਸੀਂ ਸੱਜੇ ਹੱਥ ਮੋੜਿਆ ਬਾਦ ਉਹ ਗਲੀ ਬੰਦ ਸੀ ਸਾਨੂੰ ਨਹੀਂ ਪਤਾ ਸੀ ਗਲੀ ਬੰਦ ਗਈ ਅਸੀਂ ਉੱਤੇ ਰਹੀ ਤਾਂ ਨਹੀਂ ਲੱਗ ਕੇ ਰਹਿੰਦੇ ਨਹੀਂ ਉਹ ਗਲੀ ਬੰਦ ਸੀ ਅਸੀਂ ਅੱਗੇ ਚੱਲ ਗਏ ਅੱਗੋ ਗਲੀ ਬੰਦ ਪਿੱਛੋਂ ਭਾਈ 15 20 ਜਣੇ ਸੀ ਉਹ ਹੱਡੇ ਗੱਲ ਪੈ ਗਿਆ ਆ ਗਏ ਪਾਜੀ ਉਹਨਾਂ ਨੇ ਬੋਤਲਾਂ 77 ਤੇ ਹੋਰ ਵੀ ਉਹਨਾਂ ਕੋ ਬੜਾ ਖੁਸ਼ ਹੈ ਗਈ ਬੰਦਿਆ ਦੀ ਪਛਾਣ ਹੈ ਕਿ ਕਿਹੜੇ ਬੰਦੇ ਸੀ ਜੇ ਤੁਹਾਡੇ ਕੋਈ ਪੁਰਾਣੀ ਰੰਜਿਸ਼ ਵਗੈਰਾ ਤਾਂ ਨਹੀਂ ਕਿਸੇ ਭਾਜੀ ਕੋਈ ਰੰਜਿਸ਼ ਨਹੀਂ ਸਾਡੀ ਉਹਨਾਂ ਨਾਲ ਅਸੀਂ ਉੱਤੇ ਵਹੇ ਗਏ ਸਾਡੀ ਕੋਈ ਰੰਜਿਸ਼ ਛੋੜਾ ਹੀ ਲੜਨ ਜੇ ਅਸੀਂ ਵੀ ਲੜਨ ਗਏ ਹੁੰਦੇ ਤਾਂ ਹੀ ਸੱਟਾਂ ਥੋੜੀ ਖਾ ਕੇ ਆਉਣੀ ਆ 15 16 ਬੰਦੇ ਨਾਲ ਤਾਂ ਹਮਰਾ ਗਏ ਤੁਸੀਂ ਦੋ ਜਣੇ 15 16 ਜਣੇ ਹੀ ਭਾਜੀ ਉਹਨਾਂ ਨੇ ਸਾਨੂੰ ਮੈਂ ਹੀ ਮੋਰਸਾਲ ਦੇ ਉਹਨੇ ਮਾਰਿਆ ਜੋਰ ਦੀ ਪਾਣੀ ਦਾਤਰ ਮਾਰਿਆ بیسਬਲ ਮਾਰਿਆ ਮੈਨੂੰ ਨਹੀਂ ਕੋਈ ਮੈਂ ਡੇਪਿਆ ਥੱਲੇ ਕਿੰਨੇ ਕੁ ਵੇ ਤੇ ਮੈਨਸਪਲ ਜੀ ਜਦੋਂ ਤੁਹਾਨੂੰ ਪਾਜੀ ਇਹ 11 11:30 ਵੇ ਦੀ ਗੱਲ ਹੈਗੀ ਆ ਠੀਕ ਆ ਤੇ ਉਸ ਤੋਂ ਬਾਅਦ ਮੇਰੇ ਇੱਥੇ ਮਾਰਿਆ ਖੂਮਰਾ ਸਾਰਾ ਸੀਦੀ ਖੋਲਤਾ ਮੈਂ ਥੱਲੇ ਆਇਆ ਵੇ ਥੱਲਾ ਪੈ ਗਿਆ ਲੰਮੇ ਮੇਰੇ ਸਿਰ 'ਚ ਪਾਣੀ ਕੀ ਦਾਤਰ ਮਾਰੇ ਬੋਦਲਾ ਮਾਰਿਆ ਜੋ ਉਹਨਾਂ ਨੇ ਹੱਥ ਆਣਾ 15 20 ਜਿਹੜੇ ਰੱਜੇ ਹੀ ਸ਼ਰਾਬ ਨਾਲ ਉਹ ਪਾਜੀ ਗੱਡੀ ਤੇ ਅਸੀਂ ਕਿੱਦ ਤੇ ਗਈ ਸੀ ਭਾਈ ਗੱਡੀ ਤੇ ਨਹੀਂ ਤੁਰ ਕੇ ਆਏ ਸਾਡੇ ਮਰ ਭੱਜ ਗਏ ਸਾਡੇ ਮਗਰ ਆਏ ਅਸੀਂ ਮੋਟਰਸਾਈਕਲ ਭਜਾਉਨੇ ਆ ਸਾਡੀ ਕਿਸਨ ਮਾਰੀ ਸਾਡਾ ਮੋਟਰਸਾਈਕਲ ਬੰਦ ਗਲੀ ਚ ਪੈ ਗਿਆ ਤੇ ਉਧਰੋਂ ਉਹਨਾਂ ਨੇ ਘੇਰ ਲਿਆ ਹਨ ਤੇ ਉਹਨਾਂ ਨੇ ਉਹ ਸਾਡਾ ਭਾਈ ਮੇਰੇ ਜੇਜ ਚ ਮੇਰਾ ਫੋਨ ਹੈਗਾ ਸੀ ਫੋਨ ਵੀ ਲੈ ਗਏ ਉਹ ਇੱਕ ਮੇਰੇ ਚੈਨੀ ਗਈ ਕਿ ਕਿਆ ਸਮਝੋ ਕਿ ਲੁੱਟਖੋ ਵਾਲੇ ਬੰਦੇ ਸੀ ਤੁਹਾਡੇ ਲੁੱਟਖੋ ਵਾਲੇ ਇਹਦਾ ਇਹਦੇ ਇਹਦੇ ਕੋ ਆਈਫੋਨ ਵੀ ਹੈਗਾ ਸੀ ਠੀਕ ਆ ਇਹਦਾ ਆਈਫੋਨ ਵੀ ਨਹੀਂ ਗਾ ਪਰਸ ਵੀ ਨਹੀਂ ਗਾ ਜੇਬ ਚ ਕੈਮਰ ਕੋ ਸੀਸਰੀ ਵਗੈਰਾ ਸਾਹਮਣੇ ਆਏ ਗੇ ਉੱਥੇ ਭਾਈ ਅੱਜ ਗਏ ਹੀ ਆਪਣੇ ਛੋਟਾ ਭਰਾ ਗਿਆ ਹੀ ਉੱਥੇ ਵੇਖ ਕੇ ਨਾਲ ਮਲਾਜੂਗੇ ਹੀ ਤੇ ਸੀਸੀਟੀਵੀ ਕੈਮਰੇ ਚ ਹੈਗੀ ਆ ਇਹਨੂੰ ਸੱਟਾ ਮਾਰਨ ਦੇ ਮੈਂ ਡਿੱਗ ਪੈ ਪਿਛੇ ਚਾਉਂਗੇ ਜੇ ਉੱਥੇ ਕੈਮਰਾ ਨਹੀਂ ਗਿਆ ਹੀ ਮੈਨੂੰ ਉੱਥੇ ਇਹਨਾਂ ਨੇ ਚੰਗੀ ਤਰ੍ਹਾਂ ਘੁੱਟਿਆ 15 16 ਜਾਨਾਂ ਨੇ ਇਸ ਬਾਰੇ ਪੁਲਿਸ ਨੂੰ ਕੰਪਲੀਟ ਕਰ ਦਿੱਤੀ ਕੀ ਤੁਹਾਡੇ ਵੱਲੋਂ ਹਾਂਜੀ ਭਾਈ ਕੱਲ ਰਾਤੀ ਕਰਤੀ ਸੀ ਆਪਾਂ ਤੇ ਪੁਲਿਸ ਨੇ ਇਸ ਬਾਰੇ ਕੋਈ ਕਾਰਵਾਈ ਕੀਤੀ ਹੈ ਅਜੇ ਤੱਕ ਕਾਰਵਾਈ ਸਰ ਕੱਲ ਕਹਿੰਦੇ ਸੀ ਕੱਲ ਤੁਹਾਡਾ ਬਿਆਨ ਲੈਣਾ ਵਾਂਗੇ ਅਜੇ ਤੱਕ ਬਿਆਨ ਲੈਣ ਨਹੀਂ ਆਏ ਇਹ ਮੰਗ ਨਹੀਂ ਕਰਦੇ ਭਾਈ ਤੁਸੀਂ ਭਾਈ ਹੱਟੜੇ ਸਾਹਮਣੇ ਵਾਲੇ ਛੱਟਾਂ ਲੱਗੀਆਂ ਨਜ਼ਾਇਜ਼ੀ ਨਾ ਹੀ ਕੋਈ ਗੱਲ ਕੀਤੀ ਨਾ ਬਾਤ ਕੀਤੀ ਨਾ ਅੜੀ ਵੀ ਰੰਜੇ ਜੀ ਪ੍ਰਾਣੀ ਨਜ਼ਾਇਜ਼ੀ ਸਾਡੇ ਤੇ ਹੋਇਆ ਵਾ ਤੇ ਸਾਡੀ ਜਿਹੜੀ ਬੰਦੀ ਕਾਰਵਾਈ ਕੀਤੀ ਕੀ ਗੱਲ ਹੋਈ ਸਾਰਾ ਤੁਸੀਂ ਹਾਂਜੀ ਸਸੀ ਗਾਲ ਜੀ ਮੇਰਾ ਭਾਈ ਗੁਰਪ੍ਰੀਤ ਸਿੰਘ ਨਾ ਜੀ ਮੈਂ ਸ਼ੇਦਦਮ ਨਗਰ ਦਾ ਰਹਿਣ ਵਾਲਾ ਜੀ ਤੇ ਨਗਰ ਚੌਂਗ ਤੇ ਭਾਈ ਅਸੀਂ ਨਾ ਗਏ ਇੱਥੇ ਅਸੀਂ ਬੈਠੇ ਹਾਂ ਮਹਾਰਾਜਾ ਸਾਹਮਣੇ ਮਹਾਰਾਜਾ ਹੀ ਬੈਠੇ ਹਾਂ ਖਾਣ ਪੀਣ ਤੇ ਤਿੰਨ ਚਾਰ ਮੁੰਡੇ ਸੀ ਉਹਨਾਂ ਨਾਲ ਮਾੜੀ-ਮੋਟੀ ਹੱਡੀ ਗੱਲਬਾਤ ਹੋਈ ਚਲੋ ਅੰਦਰ ਹੀ ਰਾਈ ਨਾ ਅਸੀਂ ਕਰ ਲਿਆ ਚਲੋ ਮਾੜੀ-ਮੋਟੀ ਗ ਅਹੀਂ ਬਾਹਰ ਆ ਗਏ ਬਾਹਰ ਹੋਰ 15 10 15 ਜਣੇ ਖਲੋਤੇ ਸੀ ਉਹ ਸਾਡੇ ਐ ਬੈਸਨ ਬੈਸਾ ਵਸਾਈ ਹੋ ਗਈ ਉਹਨਾਂ ਨੇ ਕਹਿੰਦੇ ਅੰਦਰ ਕੀ ਹੈ ਐਦਾਂ ਹੀ ਮਾੜੀ ਮੋੜੀ ਬੈਸਾ ਵਸਾਈ ਹੋ ਗਈ ਉਹ ਐਦਾਂ ਹੀ ਬੈਸਾ ਸਭਾਈ ਵਾਧਾ ਗਿਆ ਵਾਧਾ ਗਿਆ ਸਾਡੀ ਕੋਈ ਗਲਤੀ ਨਹੀਂ ਇਹਦੇ ਜੇ ਠੀਕ ਹੈ ਤੇ ਉਹ ਗੱਲ ਵਾਦੀ ਵਾਦੀ ਉਹ ਮੁੰਡਿਆਂ ਨੂੰ ਫੋਨ ਲਾਤਾ ਉਹਨਾਂ ਨੇ ਓਕਰ ਪਾਨਾ ਕਰ ਬੋਲਾ ਲੈ ਕੇ ਆ ਗਏ 15 20 ਜਣੇ ਕਿਰਪਾਨਾਂ ਲਿਆਏ ਦਾਤਰ ਲਿਆਏ ਤੇ ਬਾਕੀ ਹੋਰ ਵੀ ਇਨਾਂ ਕੋ ਬੜੇ ਹੈਗੇ ਸੀ ਤੇ ਅੱਗੇ ਗੱਲ ਇਹ ਪਾਈ ਅਜਾ ਤੁਹਾਡੇ ਤੋਂ ਪੂਰਾ ਉੱਪਰ ਇਹ ਭਾਈ ਅਲਫਾਵਾਂ ਦੇ ਸਾਹਮਣੇ ਮਹਾਰਾਜਾ ਜਿਹੜਾ ਬੰਦੇ ਪਤਾ ਕਿਹੜੇ ਬੰਦੇ ਸੀ ਆ ਭਾਈ ਬੰਦੇ ਹੀ ਭਾਈ ਬੰਦੇ ਬੰਦਿਆਂ ਦਾ ਨਹੀਂ ਸਾਨੂੰ ਪਤਾ ਇਸ ਬਾਰੇ ਪੁਲਿਸ ਨੂੰ ਕੰਪਲੇਨ ਕਰ ਦਿੱਤੀ ਕਿ ਹਾਂਜੀ ਭਾਈ ਕੰਪਲੇਨ ਅਸੀਂ ਕਰਤੀ ਆ ਤੇ ਉਹ ਹੋਈ ਭਾਈ ਸਾਡੀ ਲੋਟ ਸਾਰਾ ਸਾਡਾ ਪਰਸ ਮੁਰਸ ਲੈ ਗਏ ਚੈਨਲ ਲੈ ਗੀਆਂ ਦੇ ਬਾਕੀ ਇਹਨਾਂ ਨੇ ਰਿਪੋਰਟ ਲਖਾਈ ਏ ਆ ਮੇਰੇ ਚਾਚਾਈ ਦੇ ਮੁੰਡੇ ਗਏ ਕਿਉਂਕਿ ਅਸੀਂ ਤੇ ਬੇਹੋਸ਼ ਬੈਠੇ ਸੀ ਸਾਨੂੰ ਮਾਰ ਕੇ ਛੁੱਟ ਗਏ ਉਹ ਹੁਣ ਕੀ ਮੰਗ ਕੀ ਕਰਦੇ ਭਾਈ ਤੁਸੀਂ ਮੰਗ ਭਾਈ ਸਾਨੂੰ ਇਨਸਾਫ ਚਾਹੀਦਾ ਬਸ ਹੋਰ ਹਾਲੋ ਕੁਛ ਨਹੀਂ ਜਿਹਦਾ ਨੁਸਾਨ ਨਹੀਂਦਾ ਵਾ ਜਦੋਂ ਮੁੰਡਿਆਂ ਦਾ ਕੋਈ ਰਤਨ ਪਾਉਣ ਕੀ ਇੱਕ ਰੋਕੀ ਕੀ ਕਰਦੇ ਦਿਖ ਲੱਗੇ ਜੀ ਇਹ ਵੈਰੀਫਾਈ ਕਰ ਰਹੇ ਆ ਇਹ ਦਰਦੂ ਰੁਪੀਏ ਕੇ ਹੱਥੇ ਜੋ ਰਾਤ ਲੇਟ ਆਵਰ ਨਿਕਲੇ ਆ ਪਹਿਲਾਂ ਉੱਥੇ ਹੱਥੇ ਦੇ ਅੰਦਰ ਕਿਸੇ ਨਾ ਕੇ ਪਤਾ ਲੱਗਾ ਵੀ ਝਗੜੇ ਝਗੜੇ ਬਾਅਦ ਚ ਕੇ ਹੋਰ ਪਾਰਟੀ ਨੇ ਝਗੜੇ ਨੇ ਉਹ ਵੈਰੀਫਾਈ ਕਰ ਰਹੇ ਆ ਸਰ ਕਹਿੰਦੇ 15 16 ਬੰਦਿਆਂ ਨੇ ਬੰਦਿਆਂ ਨੇ ਆ ਕੇ ਹਮਲਾ ਵਗੈਰਾ ਕੀਤਾ ਇਹਨਾਂ ਦੇ ਉਹ ਵੈਰੀਫਾਈ ਕਰ ਰਹੇ ਹੁੰਦੀ ਥਿਸ ਇਸ ਦਾ ਪਾਰਟ ਆਫ ਇਨਵੈਸਟਿਗੇਸ਼ਨ ਬਿਲਕੁਲ ਜੀ ਜੋ ਵੀ ਹੋਏਗੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ